ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੈਨੇਡਾ, ਅਮਰੀਕਾ ਤੇ ਯੂਰਪ ਦੇ ਦੇਸ਼ਾਂ ਦੇ ਵਿੱਚੋਂ ਸਿੱਖਾਂ ਦੀ ਖਾਤਰ ਵਧੀਆ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੈਨੇਡਾ ਤੇ ਅਮਰੀਕਾ ਨੇ ਖਾਲਿਸਤਾਨ ਦੇ ਬਾਰੇ ਕੀ ਕੁਝ ਕਿਹਾ, ਇਹਦੇ ਬਾਰੇ ਗੱਲ ਕਰਾਂਗੇ। ਖਾਸ ਤੌਰ ਤੇ ਕੈਨੇਡਾ ਬਾਰੇ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਵਿਰੋਧੀ ਧਿਰ ਦੇ ਨੇਤਾ ਨੇਗੇ ਜਿਹੜੇ ਜਗਮੀਤ ਸਿੰਘ, ਜਿਹੜੇ ਕੈਨੇਡਾ ਦੇ ਡੈਮੋਕ੍ਰੈਟਿਕ ਪਾਰਟੀ ਦੇ ਮੁਖੀ ਨੇ, ਉਹਨਾਂ ਨੇ ਜਿਨ੍ਹਾਂ ਦੀ ਜਿਹੜੀ ਟਰੂਡੋ ਦੀ ਸਰਕਾਰ ਹੈ ਉਹ ਜਗਮੀਤ ਸਿੰਘ ਦੀ ਹਮਾਇਤ ਨਾਲ ਚੱਲ ਰਹੀ ਹੈ। ਜਿਹੜਾ ਜਗਮੀਤ ਸਿੰਘ ਖਾਲਸਾ ਜਿਹੜੇ ਡੈਮੋਕ੍ਰੈਟਿਕ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕੀ ਕੁਝ ਕਿਹਾ ਪਾਰਲੀਮੈਂਟ ਵਿੱਚ ਤੇ ਕੀ ਹੈਗੀ ਆ ਸੋਚ, ਕੀ ਕਰਨਾ ਚਾਹੁੰਦੇ ਨੇ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਇਸ ਵਾਰੀ ਜਦੋਂ ਜਸਟਿਨ ਟਰੂਡੋ ਵਿਸਾਖੀ ਦੇ ਮੌਕੇ ਤੇ ਮੌਕੇ ਤੇ ਸਿੱਖਾਂ ਦੇ ਇਕੱਠ ਦੇ ਵਿੱਚ, ਵਿਸਾਖੀ ਦਾ ਜਿਹੜਾ ਇਕੱਠ ਹੋਇਆ ਸੀ, ਉਹ ਇਕੱਠ ਦੇ ਵਿੱਚ ਚਲੇ ਜਾਂਦੇ ਆ, ਜਿੱਥੇ ਕਰੀਬ ਸੱਤ ਲੱਖ ਦੇ ਕਰੀਬ ਸਿੰਘਾਂ ਦਾ ਇਕੱਠ ਸੀ, ਉੱਥੇ ਜਦੋਂ ਚਲੇ ਜਾਂਦੇ ਨੇ ਤਾਂ ਉੱਥੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਨੇ ਸਿੱਖਾਂ ਵੱਲੋਂ। ਜਦੋਂ ਜਸਟਿਨ ਟਰੂਡੋ ਬੋਲਣ ਲੱਗਦੇ ਨੇ ਤਾਂ ਉਹਨਾਂ ਦੇ ਪਿੱਛੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਗੂੰਜਦੇ ਨੇ ਪਿਛਲੇ ਪਾਸੇ, ਜਿਸ ਦੇ ਨਾਲ ਭਾਰਤ ਸਰਕਾਰ ਨੂੰ ਨਾਰਾਜ਼ ਹੁੰਦੀ ਆ ਭਾਰਤ ਸਰਕਾਰ, ਤੇ ਭਾਰਤ ਸਰਕਾਰ ਇਹਦਾ ਨੋਟਿਸ ਵੀ ਲੈਂਦੀ ਹੈ। ਭਾਰਤ ਸਰਕਾਰ ਨੇ ਇਹਦਾ ਨੋਟਿਸ ਲਿਆ ਤੇ ਇੱਥੇ ਉਹਨਾਂ ਦੇ ਰਾਜਦੂਤ ਨੂੰ ਬੁਲਾ ਕੇ ਉਹਨਾਂ ਨੇ ਆਪਦਾ ਇਤਰਾਜ਼ ਜਤਾਇਆ। ਭਾਰਤ ਸਰਕਾਰ ਨੇ ਉਹਨਾਂ ਨੂੰ ਕਿਹਾ ਕਿ ਇਹਦੇ ਬਾਰੇ ਸਾਡਾ ਇਤਰਾਜ਼ ਹੈ ਕਿ ਟਰੂਡੋ ਕੋਲ ਜ਼ਾਹਰ ਕੀਤਾ ਜਾਵੇ ਕਿ ਜਸਟਿਨ ਟਰੂਡੋ ਦੇ ਬੋਲਣ ਮੌਕੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਕਿਉਂ ਲੱਗੇ। ਇਸ ਤੋਂ ਬਾਅਦ ਅੱਗੇ ਕੀ ਕੁਝ ਹੋਇਆ ਤੇ ਉਹਦੀ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾਗਾ, ਇਹ ਤੁਸੀਂ ਸੁਣਿਓ ਧਿਆਨ ਨਾਲ।
बहुत ही जल्द कनाडा में हाउस ऑफ कॉमन्स के इलेक्शन होने वाले हैं, तो जस्टिन ट्रूडो ने क्लियरली अपने वोट्स ही देखे, ऑफिशियली ये कहा है कि कैनेडियन पार्लियामेंट रिकॉग्नाइज करे कि नाइनटीन एटी फोर में सिख जेनोसाइड हुआ था। नाउ अभी भी डेमोक्रेटिक पार्टी के बारे में, जिसको लीड करते हैं जगमीत सिंह, जो बाय the way India में बैंड है, इंडिया में ये एंट्री नहीं ले सकते, इनका वीजा जब भी अप्लाई करते हैं रिजेक्ट हो जाता है। नाउ जगमीत सिंह जिस पार्टी को लीड कर रहे हैं, उसने ऑफिशियली ये कहा है कि कैनेडियन पार्लियामेंट रिकॉग्नाइज करे कि नाइनटीन एटी फोर में सिख जेनोसाइड हुआ था। नाउ अभी तक कैनेडियन पार्लियामेंट में इसको लेकर कोई वोटिंग हुई नहीं है, मगर मैं सरप्राइज नहीं होऊंगा कि जिस तरीके से जस्टिन ट्रूडो यहाँ पर वोट्स के लिए कुछ भी करने को तैयार है, जगमीत सिंह भी, इन्होंने भी रिसेंटली इसके बारे में जब स्पीच दिया, इन्होंने स्पेसिफिकली मेंशन किया इसके बारे में कि we need to recognize Sikh genocide।
ਦੁਨੀਆ ਦੇ ਵਿੱਚ ਜਿਨ੍ਹਾਂ ਨੇ ਸਿੱਖ ਜੈਨੋਸਾਈਡ ਰੈਕਗਨਾਈਜ਼ ਕੀਤਾ, ਇਹ ਜ਼ਰੂਰੀ ਉਪਰਾਲਾ ਆ। ਕਿਸੇ ਦੀ ਕੌਮ ਦੀ ਤਰੱਕੀ ਵਾਸਤੇ, ਅੱਗੇ ਵਧਣ ਵਾਸਤੇ ਜੋ ਬੇਇਨਸਾਫੀ ਹੋਈ ਹੈ, ਉਹਨੂੰ ਰੈਕਗਨਾਈਜ਼ ਕਰਨਾ ਚਾਹੀਦਾ ਆ। ਸੋ ਬੇਨਤੀ ਆ ਕਿ ਆਪਾਂ ਸਰਬੱਤ ਦਾ ਭਲਾ ਵਾਲੇ ਕੰਮ ਕਰੀਏ। ਆਪਾਂ ਸਿੱਖਾਂ ਦਾ ਜੋ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਆ, ਉਹਦੇ ਵੀ ਬਸ ਸਾਡੇ ਨੁਮਾਇੰਦਗੀ ਕਰਨ ਦੀ ਜ਼ਿੰਮੇਵਾਰੀ ਵੀ ਹੈਗੀ ਆ। ਸੋ ਉਹਦੇ ਵਾਸਤੇ ਤੁਹਾਡੀ ਸਹਿਯੋਗ ਦੀ ਲੋੜ ਹੈ।
तो इन
ਇਹ ਹੁਣ ਜਗਮੀਤ ਸਿੰਘ ਜੀ ਨੇ ਜਿਹੜੇ, ਉਹਨਾਂ ਨੂੰ ਇੰਡੀਆ ਦੇ ਵਿੱਚ ਤਾਂ ਬੈਨ ਕੀਤਾ ਗਿਆ, ਉਹਨਾਂ ਦੇ ਵੀਜ਼ੇ ਨਹੀਂ ਲੱਗਦੇ ਉਰੇ। ਜਿਹੜੇ ਪੱਤਰਕਾਰ ਵੀਰ ਬੋਲ ਰਿਹਾ ਸੀ, ਉਹਨੇ ਵੀ ਇਹੀ ਗੱਲ ਦੱਸੀ ਹੈ। ਤੁਸੀਂ ਸੁਣਿਆ ਕਿ ਜਿਹੜੀ ਵੀਡੀਓ ਆ, ਵੀਡੀਓ ਵਿੱਚ ਉੱਥੇ ਸਵਾਲ ਉੱਠਿਆ, ਖਾਸ ਤੌਰ ਤੇ ਜਗਮੀਤ ਸਿੰਘ ਨੇ ਜੋ ਬੋਲਦਿਆਂ ਕਿਹਾ, ਉਹ ਇਹ ਕਹਿ ਰਹੇ ਨੇ ਕਿ ਜਿਹੜਾ ਭਾਰਤ ਦੇ ਵਿੱਚ ਘੱਟ ਗਿਣਤੀਆਂ ਘੱਟ ਗਿਣਤੀ ਜੋ ਸਿੱਖ ਨੇ, ਭਾਰਤ ਵਿੱਚ ਘੱਟ ਗਿਣਤੀ ਸਿੱਖਾਂ ਨਾਲ ਜ਼ਿਆਦਤੀ ਹੋਈ ਹੈ। ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਤੇ ਅੱਤਿਆਚਾਰ ਹੋਇਆ ਸੀ, ਸਿੱਖਾਂ ਦਾ ਜੈਨੋਸਾਈਡ ਕੀਤਾ ਗਿਆ ਸੀ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਸੀ, ਤੀਜਾ ਘੱਲੂਘਾਰਾ ਹੋਇਆ ਸੀ। ਉਸ ਬਾਰੇ ਉਹ ਗੱਲ ਕਰ ਰਹੇ ਨੇ ਕਿ ਉੱਨੀ ਸੌ ਚੁਰਾਸੀ ਦੇ ਜੋ ਨਾਲ ਉਹ ਗੱਲ ਕਰ ਰਹੇ ਨੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਉਹਦੇ ਬਾਰੇ ਗੱਲ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਇੱਥੇ ਜੋ ਇਹ ਕੁਝ ਹੋਇਆ, ਇਸ ਦਾ ਕੈਨੇਡਾ ਦੀ ਪਾਰਲੀਮੈਂਟ ਵਿੱਚ ਉਸ ਨੂੰ ਮੰਨਿਆ ਜਾਵੇ, ਉਸ ਨੂੰ ਉਸ ਨੂੰ ਵਰਤਾਰੇ ਨੂੰ, ਜੋ ਉਹ ਵਰਤਾਰਾ ਹੋਇਆ, ਸਿੱਖਾਂ ਦਾ ਜੈਨੋਸਾਈਡ ਕੀਤਾ ਗਿਆ, ਉਹਨੂੰ ਰੈਕੋਗਨਾਈਜ਼ ਕੀਤਾ ਜਾਵੇ ਕਿ ਇਹ ਗਲਤ ਹੋਇਆਗਾ। ਉਹ ਭਾਰਤ ਵਿੱਚ ਸਿੱਖਾਂ ਨਾਲ ਜੋ ਵੀ ਹੋਇਆ ਉਹ ਗਲਤ ਹੋਇਆ, ਇਹਨੂੰ ਰਿਕੋਗਨਾਈਜ਼ ਕੀਤਾ ਜਾਵੇ। ਜਗਮੀਤ ਸਿੰਘ ਜੀ ਇਹ ਗੱਲ ਕਰ ਕਹਿ ਰਹੇ ਨੇ। ਇਸ ਤਰ੍ਹਾਂ ਉਹ ਇੱਕ ਤਰੀਕੇ ਨਾਲ ਸਿੱਖਾਂ ਦੀ ਤੇ ਸਿੱਖੀ ਦੀ ਹਮਾਇਤ ਕਰਨ ਦੀ ਗੱਲ ਕਰ ਰਹੇ ਨੇ। ਪਾਰਲੀਮੈਂਟ ਵੱਲੋਂ ਉਹ ਕਹਿੰਦੇ ਨੇ ਵੀ ਇਸ ਹਮਾਇਤ ਦੇ ਵਿੱਚ ਪਾਰਲੀਮੈਂਟ ਵੱਲੋਂ ਇੱਕ ਮਤਾ ਲਿਆਂਦਾ ਜਾਵੇ। ਜੋ ਤੁਹਾਨੂੰ ਜਿਹੜੀ ਗੱਲਬਾਤ ਜਿਹੜੀ ਤੁਹਾਨੂੰ ਸੁਣਾਈ ਹੈ, ਉਹਦੇ ਵਿੱਚ ਜਗਮੀਤ ਸਿੰਘ ਨੇ ਜਿਹੜੇ ਉਹ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਜਗਮੀਤ ਸਿੰਘ ਜੀ, ਉਹ ਬੋਲ ਰਹੇ ਨੇ। ਦੂਜੇ ਪਾਸੇ ਇੰਡੀਆ ਦਾ ਕੋਈ ਚੈਨਲ ਹੈ, ਉਹਦਾ ਕੋਈ ਪੱਤਰਕਾਰ ਹੈ, ਉਹ ਗੱਲਬਾਤ ਕਰ ਰਿਹਾ। ਜੋ ਗੱਲਬਾਤ ਤੁਹਾਨੂੰ ਸੁਣਾਈ ਹੈ, ਉਹਦੇ ਵਿੱਚ ਇਹ ਇਹ ਆ ਕਿ ਜਸਟਿਨ ਟਰੂਡੋ ਨੇ ਜਿਹੜੇ ਉਹ ਸਿੱਖਾਂ ਨਾਲ ਕਾਫੀ ਨੇੜਤਾ ਰੱਖਦੇ ਨੇ, ਉਹ ਜਲਦੀ ਹੀ ਕੋਈ ਮਤਾ ਵੀ ਲਿਆ ਸਕਦੇ ਨੇ, ਕਿਉਂਕਿ ਅੱਗੇ ਹੁਣ ਵੋਟਾਂ ਆ ਰਹੀਆਂ ਨੇਗੀਆਂ ਮੂਹਰੇ, ਵੋਟਾਂ ਵੋਟਾਂ ਨੂੰ ਲੈ ਕੇ ਵੀ ਤੇ ਵੈਸੇ ਵੀ ਸਿੱਖਾਂ ਨਾਲ ਜਸਟਿਨ ਟਰੂਡੋ ਨੇ ਜਿਹੜੇ ਕਾਫੀ ਹਮਦਰਦੀ ਰੱਖਦੇ ਨੇ, ਆਪਾਂ ਪਹਿਲਾਂ ਹੀ ਦੇਖਦੇ ਆ ਰਹੇ ਹਾਂ, ਉਹ ਕੋਈ ਮਤਾ ਲਿਆ ਸਕਦੇ ਨੇ। ਜੇਕਰ ਟਰੂਡੋ ਜਸਟਿਨ ਟਰੂਡੋ ਨੇ ਜਿਹੜੇ ਜੇਕਰ ਪਾਰਲੀਮੈਂਟ ਵਿੱਚੋਂ ਮਤਾ ਲੈ ਕੇ ਆਉਂਦੇ ਨੇ, ਅਗਰ ਕੈਨੇਡਾ ਵਿੱਚ ਇਹ ਗੱਲ ਪਾਸ ਹੋ ਜਾਂਦੀ ਆ ਕਿ ਭਾਰਤ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਜੈਨੋਸਾਈਡ ਕੀਤਾ ਗਿਆ, ਤੇ ਕੈਨੇਡਾ ਵਿੱਚ ਪਾਸ ਕਰ ਦਿੱਤਾ ਜਾਂਦਾ ਕਿ ਸਿੱਖਾਂ ਨਾਲ ਇਹ ਗਲਤ ਹੋਇਆ, ਆਪਣੇ ਹੀ ਦੇਸ਼ ਵਿੱਚ ਸਿੱਖਾਂ ਨੂੰ ਬੇਗਾਨਿਆਂ ਵਾਂਗ ਬੇਗਾਨਿਆਂ ਵਾਂਗ ਵਿਵਹਾਰ ਕੀਤਾ ਗਿਆ, ਸਿੱਖਾਂ ਦੇ ਨਾਲ ਬੇਗਾਨਿਆਂ ਵਾਲਾ ਵਰਤਾਰਾ ਕੀਤਾ ਗਿਆ, ਜਿਹੜੇ ਦੇਸ਼ ਨੂੰ ਸਿੱਖ ਆਪਦਾ ਦੇਸ਼ ਕਹਿੰਦੇ ਨੇ, ਉਸੇ ਦੇਸ਼ ਵਿੱਚ ਸਿੱਖਾਂ ਨਾਲ ਬੇਗਾਨਿਆਂ ਵਾਲਾ ਵਿਵਹਾਰ ਕੀਤਾ ਗਿਆ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ, ਢਾਹ ਢੇਰੀ ਕਰ ਦਿੱਤਾ ਗਿਆ, ਫੌਜਾਂ ਚੜ੍ਹਾਈਆਂ ਗਈਆਂ, ਗੋਲੇ ਦਾਗੇ ਗਏ, ਦਿੱਲੀ ਦੇ ਸ਼ਹਿਰਾਂ ਦੇ ਵਿੱਚ, ਦਿੱਲੀ ਤੇ ਹੋਰ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਅਗਰ ਇਹ ਮਤਾ ਪਾਸ ਹੋ ਜਾਂਦਾਗਾ ਤੇ ਕੈਨੇਡਾ ਦੇ ਵਿੱਚ ਇਹ ਕੈਨੇਡਾ ਦੀ ਤਰਜ਼ ਤੇ ਉੱਪਰ ਬਾਕੀ ਦੇਸ਼ ਨੇ ਜਿਹੜੇ ਉਹ ਵੀ ਫਿਰ ਇਹ ਮਤਾ ਲੈ ਕੇ ਆਉਣਗੇ। ਅਗਰ ਇਹ ਮਤਾ ਕੈਨੇਡਾ ਦੇ ਵਿੱਚ ਪਾਸ ਹੋ ਜਾਂਦਾ, ਰਿਕੋਗਨਾਈਜ਼ ਕੀਤਾ ਜਾਂਦਾ ਇਹਨੂੰ, ਇੱਕ ਸਿੱਖਾਂ ਦਾ ਜੋ ਨਸਲ ਘਾਤ ਹੋਇਆ ਉਹਨੂੰ ਨਸਲਕੁਸ਼ੀ ਮੰਨਿਆ ਜਾਂਦਾ, ਜਿਹੜਾ ਤੀਜੀ ਤੀਜਾ ਘੱਲੂਘਾਰਾ ਹੋਇਆ ਸਿੱਖਾਂ ਦੇ ਨਾਲ, ਅਗਰ ਉਹਨੂੰ ਨਸਲਕੁਸ਼ੀ ਮੰਨਿਆ ਜਾਂਦਾ, ਅਗਰ ਇਹ ਕੈਨੇਡਾ ਦੇ ਵਿੱਚ ਪਾਸ ਹੋ ਜਾਂਦਾ ਤਾਂ ਇਸ ਤਰਜ਼ ਤੇ ਦੂਜੇ ਦੇਸ਼ਾਂ ਦੇ ਵਿੱਚ ਪਾਸ ਵੀ ਹੋਊਗਾ। ਖਾਸ ਤੌਰ ਤੇ ਜਿਹੜੇ ਫਾਈਵ ਆਈ ਕੰਟਰੀ ਨੇ ਉਹਨਾਂ ਦੇ ਵਿੱਚ ਇਹ ਪਾਸ ਕੀਤਾ ਜਾਊਗਾ, ਜਿਹਦੇ ਵਿੱਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਯੂਕੇ ਆ ਜਾਂਦੇ ਨੇ। ਜਿਹੜੇ ਫਾਈਵ ਆਈ ਨੇ, ਇਹ ਲਗਭਗ ਆਪਣੀਆਂ ਸਾਰੀਆਂ ਸਮੱਸਿਆਵਾਂ, ਸਾਰੇ ਮਤੇ ਨੇ ਜਿਹੜੇ ਇਹ ਦੇਸ਼ ਉਹਨਾਂ ਨੂੰ ਆਪਣੇ ਸਾਂਝਾ ਰੱਖਦੇ ਨੇ।
ਅਗਰ ਕੈਨੇਡਾ ਦੇ ਵਿੱਚ ਇਹਨੂੰ ਜੈਨੋਸਾਈਡ ਮੰਨਿਆ ਜਾਂਦਾਗਾ ਤਾਂ ਇਹ ਦੇਸ਼ਾਂ ਦੇ ਵਿੱਚ ਵੀ ਇਹਨੂੰ ਜਿਹੜੀ ਸਿੱਖਾਂ ਦੀ ਨਸਲਕੁਸ਼ੀ ਹੋਈ ਇਹਨੂੰ ਮੰਨਿਆ ਜਾਊਗਾ। ਸਿੱਖਾਂ ਨੂੰ ਉੱਨੀ ਸੌ ਚੁਰਾਸੀ ਦਾ ਜਿਹੜਾ ਸਿੱਖਾਂ ਦੇ ਨਾਲ ਨਸਲਘਾਤ ਹੋਇਆ, ਉਹਦਾ ਜੋ ਮਤਲਬ ਵੀ ਉਹਦਾ ਇੱਕ ਤਰੀਕੇ ਦਾ ਜੋ ਤੁਹਾਨੂੰ ਕੋਈ ਉਹਦਾ ਮਤਲਬ ਵੀ ਤੁਹਾਨੂੰ ਕੋਈ ਕਿਸੇ ਤਰੀਕੇ ਦਾ ਕੋਈ ਇਨਸਾਫ ਮਿਲਣਾਗਾ, ਤੁਹਾਨੂੰ ਇਨਸਾਫ ਮਿਲਣ ਦੀ ਆਸ ਬੱਝ ਜੂਗੀ। ਸਿੱਖਾਂ ਨੂੰ ਉੱਨੀ ਸੌ ਚੁਰਾਸੀ ਦੇ ਇਨਸਾਫ ਮਿਲਣ ਦੀ ਆਸ ਬੱਝ ਜਾਵੇਗੀ, ਇੱਕ ਤਰੀਕੇ ਦੇ ਨਾਲ ਇਨਸਾਫ ਮਿਲੂਗਾ ਸਿੱਖਾਂ ਨੂੰ। ਦੂਜੇ ਪਾਸੇ VOTING ਹੋ ਰਹੀ ਆ, ਜਿਹੜੀ ਸਿੱਖ ਫੋਰ ਜਸਟਿਸ ਵਾਲੇ VOTING ਕਰਾ ਰਹੇ ਨੇ। ਭਾਰਤ ਦੇ ਵਿੱਚ ਤਾਂ ਉਹ ਬੈਨ ਹੈ, ਇਲੀਗਲ ਹੈ, ਭਾਰਤ ਦੇ ਵਿੱਚ ਤਾਂ VOTING ਹੋ ਨਹੀਂ ਰਹੀ, ਪਰ ਦੂਜੇ ਦੇਸ਼ਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ VOTING ਹੋ ਰਹੀ ਹੈ, ਸਰਕਾਰਾਂ ਆਪ ਉਹ VOTING ਕਰਵਾ ਰਹੀਆਂ ਨੇਗੀਆਂ। ਇਸ ਬਾਰੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਪਰ ਸਿੱਖਾਂ ਦੇ ਲਈ ਇਹ ਇੱਕ ਖੁਸ਼ੀ ਦੀ ਗੱਲ ਹੈਗੀ ਅਗਰ ਇਹ ਜਿਹੇ ਮਤੇ ਪਾਸ ਹੁੰਦੇ ਨੇ ਤੇ ਮਤੇ ਪਾਸ ਹੋਣ ਨਾਲ ਸਿੱਖਾਂ ਨਾਲ ਨੂੰ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਵਰਤਾਰਾ ਹੋਇਆ, ਜੋ ਸਿੱਖਾਂ ਦਾ ਜੈਨੋਸਾਈਡ ਹੋਇਆ, ਉਹਦਾ ਇਨਸਾਫ ਮਿਲਣ ਦੀ ਆਸ ਬੱਝਦੀ ਹੈ, ਉਹਦਾ ਇਨਸਾਫ ਮਿਲੂਗਾ ਅਗਰ ਇਹੋ ਜਿਹੇ ਵਰਤਾਰੇ ਦੂਜੇ ਦੇਸ਼ਾਂ ਦੇ ਵਿੱਚ ਹੁੰਦੇ ਨੇ। ਅਗਰ ਕੈਨੇਡਾ ਦੇ ਵਿੱਚ ਹੋ ਜਾਂਦਾ ਤਾਂ ਕੈਨੇਡਾ ਦੀ ਤਰਜ਼ ਤੇ ਦੂਜੇ ਦੇਸ਼ਾਂ ਦੇ ਵਿੱਚ ਵੀ ਹੋਊਗਾ, ਤਾਂ ਇਨਸਾਫ ਮਿਲਣ ਦੀ ਆਸ ਬੱਝਦੀ ਹੈਗੀ ਇਹਦੇ ਨਾਲ। ਸਿੱਖਾਂ ਦੀ ਖਾਤਰ ਇਹ ਖੁਸ਼ੀ ਦੀ ਖਬਰ ਹੈ। ਵੀ ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।